ਵਰ ਤੁਹਾਨੂੰ ਦਿੱਲੀ 에어ਪੋਰਟ ਤੋਂ ਦੱਸਦੇ ਪਏ ਗਏ ਜਿੱਥੇ ਕਿ ਇੱਕ 24 ਸਾਲ ਦਾ ਨੌਜਵਾਨ 67 ਸਾਲ ਦੀ ਉਮਰ ਦਾ ਭੇਸ ਬਣਾ ਕੇ ਦਿੱਲੀ ਤੋਂ ਕੈਨੇਡਾ ਜਾਣ ਦੀ ਫਿਰਾਕ ਦੇ ਵਿੱਚ ਹੈਗਾ ਸੀ ਜੀ ਹਾਂ ਬਿਲਕੁਲ ਸਹੀ ਤੁਸੀਂ ਸੁਣਦੇ ਪਏ ਗਿਓ ਇੱਕ ਨੌਜਵਾਨ ਜਿਹਦੇ ਕੋਲੋਂ ਤਕਰੀਬਨ ਜਿਹੜਾ ਜਾਲੀ ਪਾਸਪੋਰਟ ਵੀ ਫੜਿਆ ਪਿਆ ਗਿਆ ਗਾਇਆ ਉਹ ਨਾਲ ਦੇ ਨਾਲ ਉਹਨੇ ਆਪਣੀ ਦਾੜੀ ਰੰਗ ਕੇ ਵੀ ਚਿਹਰੇ ਉੱਤੇ ਬੈਠ ਕੇ 에어ਪੋਰਟ ਅਥਾਰਟੀ ਨੂੰ ਇੰਨੀ ਗੱਲ ਕਹਿੰਦਾ ਹੈ ਤੇ ਮੇਰੇ ਕੋ ਤੁਰਿਆ ਨਹੀਂ ਜਾ ਰਿਹਾ ਤੇ ਮੈਨ ਮੈਂ ਕੈਨੇਡਾ ਜਾਣਾ ਤੁਸੀਂ ਮੈਨੂੰ ਥੋੜਾ ਡ੍ਰੌਪ ਕਰ ਦੋ ਉਹਨਾਂ ਵੱਲੋਂ ਤਸਵੀਰਾਂ ਤੁਹਾਨੂੰ ਦਿਖਾਉਣੇ ਪਏ ਗਏ ਆ ਕਿ 휠ਚੇਅਰ ਤੇ ਉਹਨੂੰ ਲਜਾਇਆ ਜਾ ਰਿਹਾਗਾ ਲੇਕਿਨ ਇਸ ਮੁੰਡਾ ਐਡਾ ਛਾਤੀ ਰਗਾ ਸੀ ਇਹ 24 ਸਾਲ ਦਾ ਨੌਜਵਾਨ ਹੈਗਾ ਸੀ ਜਿਹਦਾ ਬਾਅਦ ਵਿੱਚ ਖੁਲਾਸਾ ਹੋਇਆ ਇਹਦੇ ਵੱਲੋਂ 67 ਸਾਲ ਦੀ ਉਮਰ ਦਾ ਪੇਸ ਬਣਾ ਕੇ ਆਪਣੇ ਆਪ ਦੇ ਬੇਚੜਾ ਕੈਨੇਡਾ ਜਾਣਾ ਚਾਹੁੰਦਾ ਸੀ ਲੋਕ ਕਿਸ ਤਰ੍ਹਾਂ ਦੇੜੇ ਗਏ ਆ ਕੰਮ ਕਰਦੇ ਨੇ ਇਹ ਤਾਜ਼ੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਪਹੇਗੇ ਉਸ ਤੋਂ ਬਾਅਦ 에ਰਪੋਰਟ ਅਧਿਕਾਰੀ ਨੇ ਇਸ ਨੌਜਵਾਨ ਨੂੰ ਫੜ ਲਿਆ ਜਾਂਚ ਕੀਤੀ ਜਾ ਰਹੀ ਹੈ ਔਰ ਇਹਦੇ ਕੋਲੋਂ ਇੱਕ ਜਾਲੀ ਪਾਸਪੋਰਟ ਵੀੜਾ ਬਰਾਮਦ ਕੀਤਾ ਗਿਆ ਹੈ ਇਸ ਨੇ ਬਹੁਤ ਹੀ ਸਹੀ ਤਰੀਕੇ ਦੇ ਨਾਲ ਸੁਚੇ ਢੰਗ ਦੇ ਨਾਲ ਇਹਨੇ ਆਪਣਾ ਪੇਸ ਬਣਾਇਆ ਸੀ ਲੇਕਿਨ ਕਿਤਨਾ ਕਿਤੇ 에ਅਰਪੋਰਟ ਅਥਾਰਟੀ ਨੂੰ ਇਸ ਦਾ ਪਤਾ ਚੱਲ ਗਿਆ ਕਿਉਂਕਿ ਇਹਦੀ ਸਕਿਨ ਵੀ ਜਿਹੜੀਗੀ ਸੀ ਉਹ ਜਵਾਨਾਂ ਵਰਗੀ ਸੀ ਕਿ ਬੋਡੀ ਲੈਵਲ ਵੀ ਬਿਲਕੁਲ ਜਵਾਨਾਂ ਵਰਗਾਗਾ ਸੀ ਬਜ਼ੁਰਗਾਂ ਦਾ ਟਾਈਪ ਦਾ ਨਹੀਂ ਸੀਗਾ ਜਿੱਤੋਂ ਬਾਅਦ ਅਥਾਰਟੀ ਨੂੰ ਸ਼ੱਕ ਹੋਇਆ ਤੇ ਉਹਨੂੰ ਫੜ ਕੇ ਹੁਣ ਜਾਂਚ ਕੀਤੀ ਜਾ ਰਹੀ ਹੈ ਤੁਸੀਂ ਕੀ ਗੱਲ ਚਾਹੁੰਦੇ ਇਸ ਵੀਡੀਓ ਬਾਰੇ ਆਪਣੇ ਕਮੈਂਟ ਜਰੂਰ ਦਿਓ